ਆਹ ਸਰਪੰਚ ਸਾਹਿਬ ਨੇ ਦੱਸਿਆ ਹੈ ਕਿ ਖੇੜੀ ਗੁੱਜਰਾਂ ਦੇ ਵਿੱਚ ਵੀਹ ਤੀਹ ਪੰਜਾਹ ਵੋਟਾਂ ਪੈਂਦੀਆਂ ਹੁੰਦੀਆਂ ਜੀ ਅਕਾਲੀ ਦਲ ਨੂੰ, ਜਿਹੜੀਆਂ ਕਿ ਹੁਣ ਬਹੁਤ ਵੱਡੀ ਮੈਜੋਰਟੀ ਦੇ ਵਿੱਚ ਹਰ ਇਲੈਕਸ਼ਨ ਜਿਤਾਉਂਦੇ ਨੇ। ਤੇ ਇੱਥੇ ਕੰਮ ਵੀ ਬਹੁਤ ਹੋਈ ਹੈ, ਡਿਵੈਲਪਮੈਂਟ ਵੀ ਬਹੁਤ ਹੋਈ ਹੈ, ਕੰਮਕਾਰ ਵੀ ਬਹੁਤ ਹੋਏ ਨੇ। ਪਰ ਮੇਰਾ ਖਿਆਲ ਹੈ ਵੀ ਇੱਕ ਡੱਕਾ ਇੱਕ ਤੁਹਾਡੇ ਪਿੰਡਾਂ 'ਚ ਹੀ ਨਹੀਂ, ਆਹ ਸਿਰੇ ਤੱਕ ਨਿਗਾਹ ਮਾਰੋ, ਕਿਤੇ ਵੀ ਡੱਕਾ ਤੋੜਿਆ ਹੋਵੇ, ਨਾ ਕੋਈ ਗਲੀ, ਨਾ ਕੋਈ ਨਾਲੀ, ਨਾ ਕੋਈ ਪੜ੍ਹਾਈ, ਨਾ ਕੋਈ ਸਕੂਲ।
ਉਹਨਾਂ ਦੇ ਕੀਤੇ ਕੰਮਾਂ ਨੂੰ ਅੱਜ ਲੋਕਾਂ ਨੇ ਯਾਦ ਕੀਤਾ। ਬਹੁਤ ਹੀ ਖੁਸ਼ੀ ਮਿਲੀ ਆ ਮਨ ਨੂੰ ਕਿ ਨੌਂ ਸਾਲਾਂ ਬਾਅਦ ਵੀ ਰੱਖੜਾ ਸਾਹਿਬ ਨੂੰ ਅੱਜ ਉਸੇ ਤਰ੍ਹਾਂ ਯਾਦ ਕਰ ਰਹੇ ਨੇ ਜਿਵੇਂ ਨੌਂ ਸਾਲ ਪਹਿਲਾਂ ਸੀ।
ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਹਰ ਇੱਕ ਵੋਟਰ ਦੀ, ਵਰਕਰ ਦੀ ਪਿੰਡਾਂ 'ਚ, ਸ਼ਹਿਰਾਂ 'ਚ ਇੱਕੋ ਗੱਲ ਆ ਵੀ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋਵੇ, ਜਲਦੀ ਸਰਕਾਰ ਬਣਾਈਏ। ਸੋ ਇਹ ਇਕੱਠੇ ਹੀ ਆ, ਆਉਣ ਵਾਲੇ ਸਮੇਂ 'ਚ ਰੱਖੜਾ ਸਾਹਿਬ ਨੇ ਅਗਵਾਈ ਦੇ ਵਿੱਚ ਇਹ ਸਰਕਾਰ ਬਣਨੀ ਆ।
ਮੈਂ ਇਲੈਕਸ਼ਨ ਦੇ ਲਈ ਜਿੰਨੇ ਪੈਸੇ ਲੱਗਦੇ ਨੇ ਮੇਰੇ ਭਰਾ ਭੇਜਦੇ ਨੇ, ਮੇਰੀ ਇੱਥੇ ਚੋਣੀ ਲੱਗਦੀ ਨਹੀਂ। ਫਿਰ ਮੈਂ ਬ- ਰੱਸੀ ਵੱਟੂਗਾ ਆਪਣੇ ਨਿਸ਼ਾਨ ਦੇ ਲਈ, ਕਿੱਥੇ ਲੈ ਕੇ ਜਾਊਂਗਾ, ਮੈਂ ਨਾਲ ਲੈ ਕੇ ਜਾਊਂਗਾ। ਕਹਿੰਦੇ ਜੀ ਗੱਲ ਤਾਂ ਤੁਹਾਡੀ ਇਹ ਵੀ ਠੀਕ ਹੈ, ਪਰ ਅਸੀਂ ਤਾਂ ਆਪਣੇ ਚਾਅ ਨਾਲ ਆ ਕੇ ਵੀ ਤੁਹਾਨੂੰ ਸੁਝਾਅ ਦੇ ਕੇ ਆਈਏ। ਸੋ ਇਹ ਤਾਂ ਮਨ ਮੰਨਣ ਦੀ ਗੱਲ ਹੈ। ਬਹੁਤੇ ਪੈਸਿਆਂ ਨਾਲ, ਬਹੁਤੇ ਉਹਦੇ ਨਾਲ ਆਪਾਂ ਦੇਖ ਹੀ ਰਹੇ ਜਿਨ੍ਹਾਂ ਨੇ ਪੈਸੇ ਕਮਾਏ ਨੇ ਕਿੱਥੇ ਬੈਠੇ ਨੇ ਉਹ, ਕਿੰਨੀ ਕੁ ਇੱਜ਼ਤ ਹੈ, ਕਿੰਨਾ ਕੁ ਮਾਣ ਹੈ।
ਇਹ ਲੋਕਾਂ ਨੂੰ ਆਪ ਪਤਾ ਹੈ ਜੀ ਵੀ ਕਿਹਨੇ ਕਿਹੜੀ ਸਰਕਾਰ ਨੇ ਕਿੰਨੇ ਕੰਮ ਕੀਤੇ ਨੇ ਜੀ।
ਕਿ ਆਪਾਂ ਸਾਰੇ ਜਾਣੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜੇ ਹੋਏ ਹਾਂ, ਆਪਾਂ ਗੁਰੂ ਦੇ ਨਾਲ ਜੁੜੇ ਹੋਏ ਹਾਂ, ਆਪਾਂ ਉਹਦਾ ਉਹ ਆਸਰਾ ਲੈਣਾ।
ਤੇ ਜਿੰਨੀਆਂ ਵੀ ਇਹ ਸਕੀਮਾਂ ਨੇ ਜੀ, ਇਹਨਾਂ ਨੇ ਸਾਡੇ ਪਿੰਡਾਂ ਦੇ ਵਿੱਚ ਜੀ ਜੋ ਕਹਿੰਦੇ ਸੀ ਅਸੀਂ, ਇਹਨਾਂ ਨੇ ਆਟਾ ਦਾਲ ਸਕੀਮ ਜੋ ਵੀ ਕਹਿੰਦੇ ਸੀ ਇਹਨਾਂ ਨੇ ਕਰਿਆ ਜੀ।
ਆਪਾਂ ਨੇ ਸਾਰਿਆਂ ਨੇ ਆਪਾਂ ਨੇ ਸਾਰੀਆਂ ਸਰਕਾਰਾਂ ਵੀ ਦੇਖ ਲਈਆਂ ਨੇ। ਜਿੰਨਾ ਚਿਰ ਆਪਣੇ ਰੱਖੜਾ ਸਾਹਿਬ ਮੰਤਰੀ ਰਹੇ ਨੇ, ਜਿੰਨਾ ਚਿਰ ਸਰਕਾਰ ਦੇ ਵਿੱਚ ਰਹੇ ਨੇ, ਇਹਨਾਂ ਨੇ ਪਿੰਡਾਂ ਦੇ ਵਿੱਚ ਹੁਣ ਵੀ ਲੋਕ ਪਿੰਡਾਂ 'ਚ, ਅਸੀਂ ਕੱਲ੍ਹ ਕਈ ਪਿੰਡਾਂ 'ਚ ਗਏ ਧਰਮੇੜੀ ਸਾਈਡ, ਇਹਨਾਂ ਦਾ ਨਾਂ ਹੀ ਲੈਂਦੇ ਸੀ ਵੀ ਅਸੀਂ ਰੱਖੜਾ ਸਾਹਿਬ ਵੱਲੋਂ ਆਏ ਹਾਂ। ਸਾਡੇ ਤੋਂ ਭੱਜ ਭੱਜ ਕੇ ਪੋਸਟਰ ਵੀ ਫੜੇ ਉਹਨਾਂ ਨੇ ਤੇ ਸਾਨੂੰ ਕਹਿੰਦੇ ਵੀ ਰੱਖੜਾ ਸਾਹਿਬ ਵਰਗਾ ਕੋਈ ਨੇਕ ਇਨਸਾਨ ਸਾਨੂੰ ਨਹੀਂ ਮਿਲ ਸਕਦਾ।
ਮੈਂ ਤਾਂ ਧੰਨਵਾਦ ਹੀ ਕਰਦਾ ਕਿ ਸਾਰੇ ਲੋਕ ਬਹੁਤ ਵਧੀਆ ਮਾਣ ਸਨਮਾਨ ਦਿੰਦੇ ਨੇ, ਸਤਿਕਾਰ ਦਿੰਦੇ ਨੇ। ਜਿੰਨਾ ਮੈਂ ਧੰਨਵਾਦ ਕਰਾਂ ਓਨਾ ਥੋੜ੍ਹਾ ਹੈ। ਮੈਂ ਤਾਂ ਇਹਨਾਂ ਦਿਨਾਂ ਦੇਣ ਜੇ ਮੰਤਰੀ ਬਣਿਆ ਤਾਂ ਇਹਨਾਂ ਦੀ ਬਦੌਲਤ ਬਣਿਆ।
ਸੋ ਰੱਖੜਾ ਸਾਹਿਬ ਦੇ ਕੰਮਾਂ ਨੂੰ ਲੋਕ ਸਲਾਹ ਰਹੇ ਨੇ। ਹਲਕਾ ਸਮਾਣਾ ਅੱਜ ਇਹੋ ਪੁਕਾਰ ਕਰ ਰਿਹਾ ਕਿ ਰੱਖੜਾ ਸਾਹਿਬ ਦੁਬਾਰੇ ਆਓ, ਐਮਐਲਏ ਬਣੋ, ਮੰਤਰੀ ਬਣੋ, ਸਾਡੇ ਸਮਾਣੇ ਦੀ ਤੁਸੀਂ ਸਾਰ ਲਵੋ, ਕਿਉਂਕਿ ਨੌਂ ਸਾਲਾਂ ਦੇ ਵਿੱਚ ਸਮਾਣਾ ਜਿਹੜਾ ਪਛੜ ਚੁੱਕਿਆ, ਬਹੁਤ ਪਿੱਛੇ ਜਾ ਚੁੱਕਿਆ।
ਕਿ ਜਿਹੜੀਆਂ ਪਿੱਛੇ ਸਰਕਾਰਾਂ ਹੋਰ ਆਈਆਂ ਸੀ, ਕਾਂਗਰਸ ਹੋ ਗਈ ਜਾਂ ਆਮ ਆਦਮੀ ਪਾਰਟੀ ਹੋ ਗਈ, ਉਹਨਾਂ ਦੇ ਕੰਮ ਕੀਤੇ ਹੋਏ ਕੀ ਨੇ ਜੀ, ਤੇ ਜੋ ਰੱਖੜਾ ਸਾਹਿਬ ਦੀ ਸਰਕਾਰ ਦੇ ਵਿੱਚ ਕੰਮ ਹੋਏ ਨੇ ਜੀ, ਉਹ ਵੀ ਲੋਕਾਂ ਨੂੰ ਪਤਾ ਹੈ ਜੀ।
ਇਹ ਤਾਂ ਖੁੱਲ੍ਹਾ ਅਖਾੜਾ ਚੋਣ ਦਾ, ਜਿਹਨੇ ਕੰਮ ਕੀਤੇ ਨੇ ਉਹ ਲੋਕਾਂ 'ਚ ਆ ਕੇ ਵੋਟ ਮੰਗ ਰਿਹਾ, ਜਿਹਨੇ ਨਹੀਂ ਕੀਤੇ ਉਹ ਆਪਣਾ ਹੋਰ ਸਕੀਮਾਂ ਲਾ ਰਿਹਾ।
ਬਹੁਤ ਵਧੀਆ ਰਿਸਪਾਂਸ ਹੈ। ਆ ਦੋ ਹੀ ਸਰਪੰਚ ਸਾਹਿਬ ਮੇਰੇ ਆਲੇ ਦੁਆਲੇ ਖੜੇ ਨੇ ਤੇ ਗਗਨਦੀਪ ਮੁੰਡਾ ਇੱਥੇ ਬਲਾਕ ਸੰਮਤੀ ਦਾ ਕੈਂਡੀਡੇਟ ਹੈ, ਰਣਧੀਰ ਸਿੰਘ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਹੈ ਤੇ ਦੋਹਾਂ ਦੇ ਵੀ ਬਹੁਤ ਵਧੀਆ ਰਿਸਪਾਂਸ ਹੈ। ਆਹ ਸਰਪੰਚ ਸਾਹਿਬ ਨੇ ਦੱਸਿਆ ਹੈ ਕਿ ਖੇੜੀ ਗੁੱਜਰਾਂ ਦੇ ਵਿੱਚ ਵੀਹ ਤੀਹ ਪੰਜਾਹ ਵੋਟਾਂ ਪੈਂਦੀਆਂ ਹੁੰਦੀਆਂ ਸੀ ਅਕਾਲੀ ਦਲ ਨੂੰ, ਜਿਹੜੀਆਂ ਕਿ ਹੁਣ ਬਹੁਤ ਵੱਡੀ ਮੈਜੋਰਟੀ ਦੇ ਵਿੱਚ ਹਰ ਇਲੈਕਸ਼ਨ ਜਿਤਾਉਂਦੇ ਨੇ।
ਨਹੀਂ ਪੈਂਦੀ ਨਹੀਂ, ਮੈਂ ਕੋਈ ਝੂਠ
ਤੇ ਇੱਥੇ ਕੰਮ ਵੀ ਬਹੁਤ ਹੋਈ ਹੈ, ਡਿਵੈਲਪਮੈਂਟ ਵੀ ਬਹੁਤ ਹੋਈ ਹੈ, ਕੰਮਕਾਰ ਵੀ ਬਹੁਤ ਹੋਏ ਨੇ, ਪਾਣੀ ਦਾ, ਸੀਵਰੇਜ ਦਾ, ਸੜਕਾਂ ਦਾ, ਗਲੀਆਂ ਦਾ, ਧਰਮਸ਼ਾਲਾ ਦਾ, ਮੇਰਾ ਖਿਆਲ ਹਰ ਕੰਮ ਇੱਥੇ ਹੋਇਆ। ਸੋ ਉਹਦੇ ਨਾਲ ਫਿਰ ਲੋਕ ਜੁੜੇ, ਤਕਰੀਬਨ ਸਾਰੇ ਲੋਕ ਇੱਥੇ ਪੜ੍ਹੇ ਲਿਖੇ ਨੇ, ਜਨਰਲ, ਕਰਨਲ, ਮੇਜਰ ਸਾਰੇ, ਬਹੁਤ ਹੀ ਮੈਜੋਰਟੀ ਫੌਜ ਵਾਲੇ ਬੰਦੇ ਵੀ ਇੱਥੇ ਨੇ, ਅਫਸਰ ਵੀ ਇੱਥੇ ਨੇ, ਪਰ ਸਾਰਿਆਂ ਦਾ ਬਹੁਤ ਵਧੀਆ ਰਿਸਪਾਂਸ ਹੈ। ਜਿੰਨਾ ਮੈਂ ਧੰਨਵਾਦ ਕਰਾਂ ਓਨਾ ਥੋੜ੍ਹਾ ਹੈ। ਸੋ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਕਿ ਇੰਨਾ ਰਿਸਪਾਂਸ, ਇੰਨਾ ਵਧੀਆ ਇਹਨਾਂ ਨੇ ਰਿਸਪਾਂਸ ਦਿੱਤਾ ਹੈ ਤੇ ਵਿਸ਼ਵਾਸ ਦਿਵਾਇਆ ਕਿ ਬੜੀ ਵੱਡੀ ਜਿੱਤ ਲੈ ਕੇ ਦੇਵਾਂਗੇ। ਦੇਖੋ, ਮੈਂ ਤਾਂ ਧੰਨਵਾਦ ਹੀ ਕਰਦਾ ਕਿ ਸਾਰੇ ਲੋਕ ਬਹੁਤ ਵਧੀਆ ਮਾਨ ਸਨਮਾਨ ਦਿੰਦੇ ਨੇ, ਸਤਿਕਾਰ ਦਿੰਦੇ ਨੇ। ਜਿੰਨਾ ਮੈਂ ਧੰਨਵਾਦ ਕਰਾਂ ਓਨਾ ਥੋੜ੍ਹਾ ਹੈ। ਮੈਂ ਤਾਂ ਇਹਨਾਂ ਦਿਨਾਂ ਦੇਣ ਜੇ ਮੰਤਰੀ ਬਣਿਆ ਤਾਂ ਇਹਨਾਂ ਦੀ ਬਦੌਲਤ ਬਣਿਆ ਮੈਂ। ਇਹ ਤਾਂ ਸਰਪੰਚ ਸਾਹਿਬ ਖੜੇ, ਇਹਨਾਂ ਨੇ ਆਪ ਹੀ ਕਰਾਏ ਨੇ, ਆਪਣੇ ਹੱਥੀਂ ਕੰਮ ਕਰਵਾਏ ਨੇ ਤੇ ਮੈਂ ਧੰਨਵਾਦ ਕਰਦਾ। ਨਹੀਂ ਤਾਂ ਬੰਦਾ ਕੋਈ ਗੱਲ ਕਰ ਲੋ ਤਾਂ ਬੰਦੇ ਭੁੱਲ ਜਾਂਦੇ ਨੇ, ਭੁੱਲੇ ਨਹੀਂ ਹਨ, ਇਹ ਯਾਦ ਰੱਖੇ ਹੋਏ ਨੇ ਇਹਨਾਂ ਨੇ ਸਾਰਿਆਂ ਨੇ।
ਅੱਜ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਮਾਨਯੋਗ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ, ਸਾਬਕਾ ਮੰਤਰੀ ਪੰਜਾਬ, ਜਿਹੜੇ ਕਿ ਖੇੜੀ ਗੁੱਜਰਾਂ ਨਗਰ ਦੇ ਵਿੱਚ ਆਏ ਸੀ। ਸਾਡੇ ਇੱਥੇ ਦੋਵੇਂ ਕੈਂਡੀਡੇਟ ਨੇ, ਸਰਦਾਰ ਰਣਧੀਰ ਸਿੰਘ ਦੇਵੀ ਨਗਰ ਜ਼ਿਲ੍ਹਾ ਪ੍ਰੀਸ਼ਦ ਚੋਣ ਲੜ ਰਹੇ ਨੇ ਤੇ ਗਗਨਦੀਪ ਸਿੰਘ ਬਲਾਕ ਸੰਮਤੀ ਦੀ, ਇੱਕ ਦਾ ਚੋਣ ਨਿਸ਼ਾਨ ਸਾਡਾ ਜੀਪ ਆ, ਦੂਜੇ ਦਾ ਮੰਜਾ। ਸੋ ਅੱਜ ਬਹੁਤ ਵਧੀਆ ਰਿਸਪੌਂਸ ਆ, ਕਿਉਂਕਿ ਰੱਖੜਾ ਸਾਹਿਬ ਨੇ ਪਿਛਲੇ ਸਮੇਂ ਦੌਰਾਨ ਅੱਜ ਤੋਂ ਨੌਂ ਸਾਲ ਪਹਿਲਾਂ ਰੱਖੜਾ ਸਾਹਿਬ ਮੰਤਰੀ ਸੀ, ਉਹਨਾਂ ਦੇ ਕੀਤੇ ਕੰਮਾਂ ਨੂੰ ਅੱਜ ਲੋਕਾਂ ਨੇ ਯਾਦ ਕੀਤਾ। ਬਹੁਤ ਹੀ ਖੁਸ਼ੀ ਮਿਲੀ ਆ ਮਨ ਨੂੰ ਕਿ ਨੌਂ ਸਾਲਾਂ ਬਾਅਦ ਵੀ ਰੱਖੜਾ ਸਾਹਿਬ ਨੂੰ ਅੱਜ ਉਸੇ ਤਰ੍ਹਾਂ ਯਾਦ ਕਰ ਰਹੇ ਨੇ ਜਿਵੇਂ ਨੌਂ ਸਾਲ ਪਹਿਲਾਂ ਸੀ। ਸੋ ਦੋਵੇਂ ਸਰਪੰਚ ਸਾਡੇ ਖੇੜੀ ਗੁੱਜਰਾਂ ਦੇ ਇੱਥੇ ਬਿਰਾਜਮਾਨ ਨੇ, ਉਹਨਾਂ ਨੇ ਦੱਸਿਆ ਕਿ ਰੱਖੜਾ ਸਾਹਿਬ ਨੇ ਕਰੋੜਾਂ ਰੁਪਏ ਦੇ ਪ੍ਰੋਜੈਕਟ ਇੱਥੇ ਲਿਆਂਦੇ ਨੇ, ਚਾਹੇ ਉਹ ਸੀਵਰੇਜ ਦਾ ਪ੍ਰੋਜੈਕਟ ਸੀ, ਚਾਹੇ ਪਾਣੀ ਦਾ ਪ੍ਰੋਜੈਕਟ ਸੀ, ਚਾਹੇ ਉੱਥੇ ਸੜਕਾਂ ਬਣੀਆਂ ਨੇ। ਇੱਥੇ ਕਈ ਕਰੋੜ ਰੁਪਈਆ ਲੱਗਿਆ। ਜਿੱਥੇ ਆ ਸ਼ੈੱਡ ਦੇਖ ਰਹੇ ਹੋ ਤੁਸੀਂ ਪਿੱਛੇ, ਇਹ ਵੀ ਰੱਖੜਾ ਸਾਹਿਬ ਦੀ ਦੇਣ ਆ। ਸੋ ਰੱਖੜਾ ਸਾਹਿਬ ਦੇ ਕੰਮਾਂ ਨੂੰ ਲੋਕ ਸਲਾਹ ਰਹੇ ਨੇ। ਹਲਕਾ ਸਮਾਣਾ ਅੱਜ ਇਹੋ ਪੁਕਾਰ ਕਰ ਰਿਹਾ ਕਿ ਰੱਖੜਾ ਸਾਹਿਬ ਦੁਬਾਰੇ ਆਓ, ਐਮਐਲਏ ਬਣੋ, ਮੰਤਰੀ ਬਣੋ, ਸਾਡੇ ਸਮਾਣੇ ਦੀ ਤੁਸੀਂ ਸਾਰ ਲਵੋ, ਕਿਉਂਕਿ ਨੌਂ ਸਾਲਾਂ ਦੇ ਵਿੱਚ ਸਮਾਣਾ ਜਿਹੜਾ ਪਛੜ ਚੁੱਕਿਆ, ਬਹੁਤ ਪਿੱਛੇ ਜਾ ਚੁੱਕਿਆ, ਉਹ ਕੰਮਾਂ ਦੀ ਰਫ਼ਤਾਰ ਹੋਰ ਮੱਧਮ ਪੈ ਚੁੱਕੀ ਆ, ਜਿਹੜੇ ਕੰਮ ਬਹੁਤ ਤੇਜ਼ੀ ਨਾਲ ਚੱਲ ਰਹੇ ਸੀ। ਸੋ ਹਰ ਇੱਕ ਵਰਕਰ ਦੇ, ਹਰ ਇੱਕ ਵੋਟਰ ਦੇ ਜ਼ਬਾਨ ਤੇ ਆ ਕਿ ਰੱਖੜਾ ਸਾਹਿਬ ਨੇ ਜਿਹੜੇ ਉਮੀਦਵਾਰ ਉਤਾਰੇ ਨੇ ਉਹਨਾਂ ਨੂੰ ਬਹੁਤ ਵੱਡੀਆਂ ਵੋਟਾਂ ਨਾਲ ਅਸੀਂ ਜਿੱਤ ਦਿਵਾਵਾਂਗੇ, ਚਾਹੇ ਉਹ ਰਣਧੀਰ ਸਿੰਘ ਦੇਵੀ ਨਗਰ ਹੋਣ ਜਾਂ ਗਗਨਦੀਪ ਸਿੰਘ ਹੋਣ ਜਾਂ ਹੋਰ ਜ਼ੋਨਾਂ ਚੋਂ ਵੀ ਸਮਾਣੇ ਚੋਂ ਜਿੱਥੇ ਜਿੱਥੋਂ ਸਾਡੇ ਉਮੀਦਵਾਰ ਨੇ, ਸਾਰਿਆਂ ਦਾ ਚੋਣ ਨਿਸ਼ਾਨ ਸਾਡਾ ਮੰਜਾ ਤੇ ਜੀਪ ਆ। ਸਾਰੇ ਵੋਟਾਂ ਬਹੁਤ ਵੱਡੀ ਪੱਧਰ ਤੇ ਸਾਡੇ ਹਲਕੇ ਸਮਾਣੇ ਦੇ ਵਿੱਚ ਤਾਂ ਮੈਂ ਸਮਝਦਾ ਰੱਖੜਾ ਸਾਹਿਬ ਨੂੰ ਵੋਟਾਂ ਪੈ ਰਹੀਆਂ ਨੇ। ਸਾਡੇ ਉਮੀਦਵਾਰ ਜਿੱਤਣਗੇ ਤੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਬਹੁਤ ਵੱਡੇ ਮਾਰਜਨ ਨਾਲ ਸਾਡੇ ਜਿੱਤ ਕੇ ਉਮੀਦਵਾਰ ਆਉਣਗੇ। ਸੋ ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਆ ਸਾਨੂੰ ਮਿਲ ਰਿਹਾ।
ਸੋ ਸੰਗਤ ਦਾ ਵੀ ਮੈਂ ਧੰਨਵਾਦ ਕਰਦਾ ਜਿਹੜੇ ਕਿ ਜਿੱਥੇ ਰੱਖੜਾ ਸਾਹਿਬ ਜਾਂਦੇ ਨੇ, ਸਾਡੀ ਕੈਂਡੀਡੇਟ ਜਾਂਦੇ ਨੇ, ਇਹਨਾਂ ਨੂੰ ਖਿੜੇ ਮੱਥੇ ਸੰਗਤ ਮਿਲ ਰਹੀ ਆ। ਉਹ ਕੰਮਾਂ ਦੀ ਬਦੌਲਤ ਵੋਟ ਦੇਣ ਨੂੰ ਤਿਆਰ ਆ। ਅੱਜ ਇਹਨਾਂ ਨੂੰ ਬੁਲਾ ਰਹੇ ਨੇ, ਫੋਨ ਕਰ ਰਹੇ ਨੇ ਵੀ ਸਾਡੇ ਨਗਰ ਜਾਂ ਸਾਡੇ ਘਰ ਆਏ ਨਹੀਂ ਤੁਸੀਂ। ਸੋ ਇਸ ਗੱਲ ਲਈ ਵੀ ਧੰਨਵਾਦੀ ਹਾਂ, ਕਿਉਂਕਿ ਇਹ ਤਾਂ ਖੁੱਲ੍ਹਾ ਅਖਾੜਾ ਚੋਣ ਦਾ, ਜਿਹਨੇ ਕੰਮ ਕੀਤੇ ਨੇ ਉਹ ਲੋਕਾਂ 'ਚ ਆ ਕੇ ਵੋਟ ਮੰਗ ਰਿਹਾ, ਜਿਹਨੇ ਨਹੀਂ ਕੀਤੇ ਉਹ ਆਪਣਾ ਹੋਰ ਸਕੀਮਾਂ ਲਾ ਰਿਹਾ। ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਪਿਛਲੇ ਸਮੇਂ ਦੌਰਾਨ ਗਿਣਤੀ ਦੇ ਵਿੱਚ ਬਹੁਤ ਬਿਜਲੀ ਭਜਾਈ ਸੀ, ਵੀ ਐਤਕੀ ਬਿਜਲੀ ਵੀ ਨਾ ਭਜਾਇਓ, ਬਿਜਲੀ ਦੇ ਕੱਟ ਨਾ ਲਵਾਇਓ ਤੇ ਉੱਥੇ ਜਨਰੇਟਰਾਂ ਦਾ ਪ੍ਰਬੰਧ ਕਰ ਲਿਓ, ਗਿਣਤੀ ਸਾਫ਼ ਸੁਥਰੀ ਕਰਾ ਦਿਓ, ਬਾਕੀ ਰਿਜ਼ਲਟ ਲੋਕਾਂ ਨੇ ਦੇਣਾ।
ਅਪੀਲ ਜੀ, ਰੱਖੜਾ ਸਾਹਿਬ ਦੇ ਕੰਮ ਕੀਤੇ ਹੋਏ ਬਹੁਤ ਨੇ ਜੀ, ਇਹ ਲੋਕਾਂ ਨੂੰ ਆਪ ਪਤਾ ਹੈ ਜੀ ਵੀ ਕਿਹਨੇ ਕਿਹੜੀ ਸਰਕਾਰ ਨੇ ਕਿੰਨੇ ਕੰਮ ਕੀਤੇ ਨੇ ਜੀ। ਠੀਕ ਹੈ, ਜਿਹੜੀਆਂ ਪਿੱਛੇ ਸਰਕਾਰਾਂ ਹੋਰ ਆਈਆਂ ਸੀ, ਕਾਂਗਰਸ ਹੋ ਗਈ ਜਾਂ ਆਮ ਆਦਮੀ ਪਾਰਟੀ ਹੋ ਗਈ, ਉਹਨਾਂ ਦੇ ਕੰਮ ਕੀਤੇ ਹੋਏ ਕੀ ਨੇ ਜੀ, ਤੇ ਜੋ ਰੱਖੜਾ ਸਾਹਿਬ ਦੀ ਸਰਕਾਰ ਦੇ ਵਿੱਚ ਕੰਮ ਹੋਏ ਨੇ ਜੀ ਉਹ ਵੀ ਲੋਕਾਂ ਨੂੰ ਪਤਾ ਹੈ ਜੀ। ਤੇ ਜਿਹੜੀਆਂ ਵੋਟਾਂ ਪੈਣੀਆਂ ਨੇ ਜੀ, ਉਹ ਜਿਹੜੇ ਕੰਮ ਕੀਤੇ ਹੋਏ ਨੇ ਜੀ ਉਹਦੇ ਹਿਸਾਬ ਨਾਲ ਹੀ ਪੈਣਗੇ, ਤੇ ਬਾਕੀ ਲੋਕ ਆਪ ਦੇਖ ਲੈਣਗੇ ਵੀ ਜਿਨ੍ਹਾਂ ਦੇ ਕੰਮ ਕਿੰਨੇ ਨੇ ਜੀ, ਉਸ ਹਿਸਾਬ ਨਾਲ ਵੋਟ ਪਾਊਗੀ ਜੀ। ਅਸੀਂ ਜਿੰਨਾ ਪਹਿਲਾਂ ਕੰਮ ਕੀਤਾ ਜੀ ਉਸ ਤੋਂ ਵੀ ਵੱਧ ਚੜ੍ਹ ਕੇ ਹੋਰ ਕੰਮ ਕਰਾਂਗੇ ਜੀ ਤੇ ਲੋਕਾਂ ਨੂੰ ਦਿਖਾਵਾਂਗੇ ਜੀ ਕੰਮ ਕਰਕੇ। ਤੇ ਰੱਖੜਾ ਸਾਹਿਬ ਨੇ ਪਹਿਲਾਂ ਵੀ ਬਹੁਤ ਕੰਮ ਕੀਤੇ ਨੇ ਜੀ, ਤੇ ਉਸ ਤੋਂ ਵੀ ਵੱਧ ਕੰਮ ਕਰਨਗੇ ਜੀ ਰੱਖੜਾ ਸਾਹਿਬ।
ਅਸੀਂ ਤਾਂ ਜੀ ਅਪੀਲ ਇਹੀ ਕਰਦੇ ਹਾਂ, ਅਸੀਂ ਹੁਣ ਜਨਤਾ ਜਾਂਦੇ ਹਾਂ ਜੀ, ਰੱਖੜਾ ਸਾਹਿਬ ਨੂੰ ਸਾਰੇ ਯਾਦ ਕਰ ਰਹੇ ਨੇ ਜੀ, ਦੁਬਾਰੇ ਆਉਣ ਇਹ। ਤੇ ਇਹਨਾਂ ਨੇ ਕੰਮ ਕਰੇ, ਜਿਹੜੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਸੜਕਾਂ ਪਿੰਡਾਂ ਦੇ ਵਿੱਚ ਬਹੁਤ ਬੁਰਾ ਹਾਲ ਆ। ਜਿਹੜੀਆਂ ਬੜੀਆਂ ਰੋਡਾਂ ਨੇ ਉਹਨਾਂ ਦੇ ਵੀ ਟੋ ਟੋਏ ਪੈ ਗਏ, ਇਹਨਾਂ ਨੇ ਬਣਾਈਆਂ ਸੀ। ਦੁਬਾਰਾ ਇਹ ਮੰਤਰੀ ਬਣਨ, ਇਹ ਸਰਕਾਰ ਆਵੇ ਤੇ ਇਹ ਦੁਬਾਰੇ ਜਿਹੜੀਆਂ ਸੜਕਾਂ ਦਾ ਡਿਵੈਲਪਮੈਂਟ ਦਾ ਕੰਮ ਆ, ਪਿੰਡਾਂ 'ਚ ਟੋਭਿਆਂ ਦਾ, ਮਨਰੇਗਾ ਦਾ, ਜਿੰਨੀਆਂ ਸ਼ਗਨ ਸਕੀਮਾਂ, ਬੁਢੇਪਾ ਪੈਨਸ਼ਨਾਂ ਤੇ ਜਿੰਨੀਆਂ ਵੀ ਇਹ ਸਕੀਮਾਂ ਨੇ ਜੀ, ਇਹਨਾਂ ਨੇ ਸਾਡੇ ਪਿੰਡਾਂ ਦੇ ਵਿੱਚ ਜੀ ਜੋ ਕਹਿੰਦੇ ਸੀ ਅਸੀਂ, ਇਹਨਾਂ ਨੇ ਆਟਾ ਦਾਲ ਸਕੀਮ ਜੋ ਵੀ ਕਹਿੰਦੇ ਸੀ ਇਹਨਾਂ ਨੇ ਕਰਿਆ ਜੀ। ਜੋ ਇਹਨਾਂ ਨੂੰ ਆ ਕੇ ਮੰਤਰੀ ਹੁੰਦੇ ਸੀ ਬੇਨਤੀ ਕਰਦੇ ਸੀ ਕਿ ਸਾਡੇ ਨਗਰ 'ਚ ਆਹ ਹੋਣ ਵਾਲਾ, ਸਾਡੇ ਇਲਾਕੇ 'ਚ ਆਹ ਹੋਣ ਵਾਲਾ, ਵਿਕਾਸ ਦਾ ਕੰਮ ਚਾਹੁੰਦੇ ਨੇ ਜੀ ਲੋਕ ਵੀ ਸਾਡਾ ਵਿਕਾਸ ਹੋਵੇ।